ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅਰਦਾਸ ਹੈ ਪਰਮਾਤਮਾ ਅੱਗੇ ਸਭ ਚੜ੍ਹਦੀ ਕਲਾ ਵਿੱਚ ਹੋਵੋਗੇ। ਮੇਰੇ ਚੈਨਲ ਨੂੰ ਪਹਿਲੀ ਵਾਰੀ ਵੇਖ ਰਹੇ ਹੋ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਤੇ ਤੁਹਾਡੇ ਸਾਰਿਆਂ ਦੀ ਸਪੋਰਟ ਦੀ ਬਹੁਤ ਹੀ ਜ਼ਿਆਦਾ ਜ਼ਰੂਰਤ ਹੈ। ਤੁਹਾਡੀ ਸਪੋਰਟ ਦੇ ਨਾਲ ਹੀ ਇਹ ਚੈਨਲ ਅੱਗੇ ਚੱਲ ਸਕਦਾ ਹੈ। ਤੇ ਇੱਥੇ ਅਰਨਵ ਨੂੰ ਉਹਦੇ ਪਾਪਾ ਚੱਲੇ ਸੀ ਵੈਨ ਤੇ ਚੜਾਉਣ, ਤੇ ਮੈਂ ਉਹਨਾਂ ਨੂੰ ਤਿਆਰ ਕਰਨ ਤੋਂ ਬਾਅਦ ਲੱਗ ਗਈ ਫੁਲਕੇ ਪਕਾਉਣ। ਤਾਂ ਇੰਨੀ ਤੇਜ਼ ਸਾਡੇ ਬਾਰਿਸ਼ ਹੋਈ, ਨਾਲ ਹੀ ਹਵਾ ਵੀ ਬਹੁਤ ਜ਼ਿਆਦਾ ਤੇਜ਼ ਸੀ ਅਤੇ ਬਹੁਤ ਹੀ ਤੇਜ਼ ਬਾਰਿਸ਼ ਸੀ। ਅੰਦਰ ਨੂੰ ਪਾਣੀ ਆਉਣ ਡਿਆ ਸੀਗਾ, ਇਹ ਜਿਹੜਾ ਪਾਣੀ ਹੈ ਨਾ ਅੰਦਰ ਨੂੰ ਆਈ ਜਾ ਰਿਹਾ ਸੀ, ਇੰਨੀ ਤੇਜ਼ ਬਾਰਿਸ਼ ਸੀ। ਇਹ ਹੁਣ ਦੀ ਵੀਡੀਓ ਨਹੀਂ ਹੈ, ਇਹ ਵੀਡੀਓ ਹੈਗੀ ਹੈ ਨੌ ਅਗਸਤ ਦੀ, ਉਦੋਂ ਹੋਈ ਸੀ ਇਹ ਬਾਰਿਸ਼। ਬਾਰਿਸ਼ਾਂ ਤਾਂ ਹੁਣ ਵੀ ਹੋ ਰਹੀਆਂ ਨੇ ਜਦੋਂ ਮੈਂ ਵੀਡੀਓ ਪਾਈ ਆ, ਪਰ ਹੁਣ ਇੰਨੀਆਂ ਤੇਜ਼ ਨਹੀਂ ਹੋ ਰਹੀਆਂ ਜਿੰਨੀ ਤੇਜ਼ ਉਦੋਂ ਬਾਰਿਸ਼ ਹੋਈ ਸੀ ਇਹ। ਅਤੇ ਹਵਾ ਵੀ ਇੰਨੀ ਕੁ ਜ਼ਿਆਦਾ ਤੇਜ਼ ਸੀ ਕਿ ਪਾਣੀ ਜਿਹੜਾ ਸਾਰਾ ਨਾ ਅੰਦਰ ਨੂੰ ਆਉਣਾ ਸ਼ੁਰੂ ਹੋ ਗਿਆ ਸੀ। ਵੈਸੇ ਇਹ ਤੋਂ ਅਗਾਂਹ ਨਹੀਂ ਆਇਆ ਪਾਣੀ, ਪਰ ਇੱਥੋਂ ਤੱਕ ਪਾਣੀ ਬਹੁਤ ਜ਼ਿਆਦਾ ਹੋ ਗਿਆ ਸੀਗਾ। ਜ਼ਿਆਦਾ ਹਵਾ ਦੇ ਨਾਲ ਗੱਡੀ ਦੇ ਉੱਤੋਂ ਕਵਰ ਵੀ ਜਿਹੜਾ ਉੱਡ ਕੇ ਥੱਲੇ ਡਿੱਗ ਗਿਆ। ਫਿਰ ਮੈਂ ਚੁੱਕਿਆ ਹੀ ਨਹੀਂ, ਮੈਂ ਕਿਹਾ ਹੁਣ ਹਵਾ ਬਾਰਿਸ਼ ਹੋਣ ਤੋਂ ਬਾਅਦ ਹੀ ਇਹਨੂੰ ਚੁੱਕ ਕੇ ਬਾਹਰ ਸੁਕਾਉਣੇ ਪਾ ਦੂੰਗੀ। ਅਤੇ ਸ਼ਾਮ ਨੂੰ ਫਿਰ ਆਪਾਂ, ਮੇਰੀ ਦੂਸਰੀ ਬੇਟੀ ਵੀ ਜਦੋਂ ਇੱਥੇ ਹੁੰਦੀ ਸੀ ਨਾ, ਅਸੀਂ ਖੂਬ ਭੰਗੜਾ ਪਾਉਂਦੀਆਂ ਹੁੰਦੀਆਂ ਸਾਂ ਅਤੇ ਨੱਚਦੀਆਂ ਹੁੰਦੀਆਂ ਅਤੇ ਹੱਸ ਹੱਸ ਕੇ ਅਸੀਂ ਦੂਰੀਆਂ ਹੋ ਜਾਂਦੀਆਂ ਹੁੰਦੀਆਂ, ਕਿਉਂਕਿ ਕਈ ਸਟੈਪ ਮੈਨੂੰ ਨਹੀਂ ਸੀ ਛੇਤੀ ਆਉਂਦੇ ਹੁੰਦੇ, ਪਰ ਉਹ ਮੈਨੂੰ ਸਿਖਾ ਦਿੰਦੀਆਂ ਹੁੰਦੀਆਂ ਸੀ। ਫਿਰ ਅਸੀਂ ਪਾਈ ਜਾਂਦੀਆਂ ਹੁੰਦੀਆਂ ਸੀ ਭੰਗੜਾ ਅਤੇ ਬਹੁਤ ਜ਼ਿਆਦਾ ਇੰਜੋਏ ਕਰਦੀਆਂ ਸੀ। ਅਤੇ ਡੈਡੀ ਨਾਲ ਬੈਠੇ ਕੋਈ ਗੱਲਬਾਤ ਕਰ ਰਹੇ ਨੇ ਦੋਨੇ ਪਿਓ ਪੁੱਤ। ਅਤੇ ਚਾਚਾ ਜੀ ਹੁਣਾਂ ਨੇ ਨਾ ਇੱਥੇ ਬਹੁਤ ਵੱਡਾ ਇੱਕ ਬਰਾਂਡਾ ਬਣਾਇਆ ਸੀ, ਜਿਹਦੇ ਵਿੱਚ ਉਹਨਾਂ ਸਾਰੇ ਆਪਣੇ ਟਰੈਕਟਰ, ਰੀਪਰ ਵਗੈਰਾ ਖੜ੍ਹੇ ਕਰਨ ਦੀ ਨਾ ਉਹਨਾਂ ਨੂੰ ਬੜੀ ਦਿੱਕਤ ਸੀਗੀ। ਬਾਹਰ ਹੈਗੀ ਤਾਂ ਹੈ ਸੀ ਸ਼ੈੱਡ, ਪਰ ਅਲੱਗ ਇੱਕ ਜ਼ਰੂਰਤ ਸੀ ਵੱਡੇ ਬਰਾਂਡੇ ਦੀ। ਬਾਹਰ ਵੀ ਬਹੁਤ ਵੱਡਾ ਸ਼ੈੱਡ ਹੈ ਅਤੇ ਉਹਦੇ ਉਹਨੂੰ ਲੈਂਟਰ ਉੱਥੇ ਪੈਣਾ ਸੀਗਾ। ਅਤੇ ਫਿਰ ਕਹਿੰਦੇ ਕਿ ਚਲੋ ਸਾਰੇ ਜਾਣੇ ਆਪਾਂ ਅੱਜ ਰੋਟੀ ਇਕੱਠੀ ਬਣਾਉਂਦੇ ਹਾਂ ਇੱਥੇ, ਅਤੇ ਫਿਰ ਆਪਾਂ ਉੱਥੇ ਸਵੇਰੇ, ਇਹ ਮੈਂ ਵੀਡੀਓ ਪਹਿਲਾਂ ਲਾਤੀ, ਮਿੱਠੇ ਚੌਲ ਵੀ ਬਣ ਗਏ, ਸਬਜ਼ੀ ਵੀ ਬਣ ਗਈ, ਅਤੇ ਜਿਹੜੇ ਆਪਾਂ ਸਵੇਰੇ ਸਵੇਰੇ ਪਕੌੜੇ ਖਾਧੇ ਸੀ ਨਾ, ਉਹਦੀ ਵੀਡੀਓ ਮੈਂ ਬਾਅਦ ਵਿੱਚ ਲਾਤੀ। ਇਹ ਪਕੌੜੇ ਆਪਾਂ ਪਹਿਲਾਂ ਖਾਧੇ ਸੀ ਅਤੇ ਰੋਟੀ ਬਾਅਦ 'ਚ ਬਣਾਈ ਸੀਗੀ, ਅਤੇ ਉਹਦੀ ਵੀਡੀਓ ਮੈਂ ਇਹ ਇਹ ਮੈਂ ਬਾਅਦ ਵਿੱਚ ਲਾਈ। ਉਹ ਮੈਨੂੰ ਪਤਾ ਹੀ ਨਹੀਂ ਚੱਲਿਆ, ਮੈਨੂੰ ਖਿਆਲ ਹੀ ਨਹੀਂ ਆਇਆ ਇਸ ਗੱਲ ਦਾ। ਅਤੇ ਅਸੀਂ ਸਾਰੀਆਂ ਦਰਾਣੀ ਜਠਾਣੀਆਂ ਬੈਠੀਆਂ ਸਾਂ ਅਤੇ ਖਾ ਰਹੀਆਂ ਸੀ ਪਕੌੜੇ। ਅਤੇ ਉਹ ਤੋਂ ਬਾਅਦ ਫਿਰ ਦੂਸਰੇ ਦਿਨ ਆਪਾਂ ਦਰਬਾਰ ਸਾਹਿਬ ਜਾਣਾ ਸੀ ਅਤੇ ਮੰਮੀ ਅਰਨਵ ਨੂੰ ਤਿਆਰ ਕਰਨ ਲੱਗ ਗਏ ਅਤੇ ਮੈਂ ਵੀ ਤਿਆਰ ਹੋਣ ਡਈ ਸਾਂ। ਤਾਂ ਲੈਂਟਰ ਵਾਲੇ ਦਿਨ ਸਵੇਰੇ ਸਵੇਰੇ ਵੀ ਬਹੁਤ ਬਾਰਿਸ਼ ਹੋਈ। ਪਹਿਲਾਂ ਤਾਂ ਹੈ ਹੀ ਨਹੀਂ ਸੀ ਕਿ ਅੱਜ ਲੈਂਟਰ ਪਊਗਾ। ਫਿਰ ਕਹਿੰਦੇ ਚਲੋ ਕੋਈ ਨਹੀਂ, ਪਕੌੜੇ ਤਾਂ ਖਾਈਏ ਸਾਰੇ ਜਾਣੇ, ਜੇ ਲੈਂਟਰ ਅੱਜ ਪਊਗਾ ਨਹੀਂ ਤਾਂ ਫਿਰ ਸਵੇਰੇ ਪੈ ਜਾਊਗਾ। ਪਰ ਇਹ ਹੀ ਕਿ ਚਲੋ ਦੋ ਕੁ ਵਜੇ ਤੱਕ ਬਾਰਿਸ਼ ਜਿਹੜੀ ਰੁਕ ਗਈ ਅਤੇ ਢਾਈ ਕੁ ਵਜੇ ਤੱਕ ਧੁੱਪ ਨਿਕਲ ਆਈ ਸੀ, ਅਤੇ ਫਿਰ ਉਦੋਂ ਬਾਅਦ ਆ ਲੈਂਟਰ ਜਿਹੜਾ ਉੱਦਣ ਪੈ ਗਿਆ।
ਉੱਥੇ ਗੱਡੀ ਜਿਹੜੀ ਆਪਾਂ ਪਾਰਕ ਕੀਤੀ ਅਤੇ ਰੁਕ ਕੇ ਹੀ ਥੋੜ੍ਹਾ ਟਾਈਮ। ਗਰਮੀ ਵੀ ਬਹੁਤ ਜ਼ਿਆਦਾ ਸੀਗੀ, ਭਾਵੇਂ ਬਾਰਿਸ਼ਾਂ ਹੋ ਰਹੀਆਂ, ਗਰਮੀ ਪਰ ਬਹੁਤ ਸੀ। ਇਹ ਹੈਗੀ ਆ ਬੇਰੀ ਬਾਬਾ ਬੁੱਢਾ ਸਾਹਿਬ, ਜਿੱਥੇ ਸੇਵਾ ਕਰਵਾਉਂਦੇ ਸੀ, ਇਹ ਬੇਰੀ ਥੱਲੇ ਬੈਠਦੇ ਸੀ, ਇਹ ਉਹ ਬੇਰੀ ਆ। ਦੂਸਰੀ ਸਾਈਡ ਤੋਂ ਤਾਂ ਆਪਾਂ ਚਲੋ ਉੱਪਰ ਦੀ ਆਏ ਸੀਗੇ ਅਤੇ ਫਿਰ ਮੱਥਾ ਟੇਕਿਆ ਉੱਥੇ ਅੰਦਰ ਦੁੱਖ ਭੰਜਨੀ ਬੇਰੀ ਥੱਲੇ ਪੰਜ ਇਸ਼ਨਾਨੇ ਕੀਤੀਆਂ ਸੀ। ਇਸ਼ਨਾਨ ਤਾਂ ਨਹੀਂ ਸੀ ਕੀਤਾ ਅਸੀਂ, ਲੰਗਰ ਛਕਿਆ ਅਤੇ ਇੱਧਰ ਮੱਥਾ ਟੇਕਿਆ, ਅੰਦਰ ਗਏ ਉੱਥੇ ਦਰਬਾਰ ਸਾਹਿਬ ਮੱਥਾ ਟੇਕ ਕੇ ਅਤੇ ਫਿਰ ਅਸੀਂ ਉੱਥੋਂ ਵਾਪਸ ਆਏ, ਕਿਉਂਕਿ ਉਹ ਜ਼ਿਆਦਾ ਵੀਡੀਓ ਤਾਂ ਅੰਦਰ ਉੱਥੇ ਨਹੀਂ ਬਣਾਈ। ਅਤੇ ਉਦੋਂ ਬਾਅਦ ਆਪਾਂ ਆ ਗਏ ਵਾਪਸ। ਦੋ ਤਿੰਨ ਦਿਨ ਦੀ ਇਕੱਠੀ ਵੀਡੀਓ ਪਾ ਬਣਾਈ ਆ। ਇਹ ਛੱਲੀਆਂ ਸਾਡੇ ਨਾ ਆਪਣੀਆਂ ਨਹੀਂ ਹੈ ਛੱਲੀਆਂ, ਲਾਗੇ ਮਤਲਬ ਦੂਸਰੇ ਖੇਤਾਂ ਵਿੱਚ, ਜਿਵੇਂ ਹੋਰ ਖੇਤ ਹੁੰਦੇ ਲਾਗੇ ਚਾਚੇ ਤਾਇਆਂ ਦੇ ਜਾਂ ਵੀ ਪਿੰਡ ਦੇ ਹੋਰ, ਅਤੇ ਉੱਥੋਂ ਛੱਲੀਆਂ ਲੈ ਕੇ ਆਏ। ਸਾਡੇ ਜਦੋਂ ਦਾਦਾ ਜੀ ਹੁੰਦੇ ਸੀ ਨਾ, ਉਦੋਂ ਇਹ ਚੀਜ਼ਾਂ ਜ਼ਿਆਦੀਆਂ ਹੁੰਦੀਆਂ ਸੀ ਆਪਣੀਆਂ। ਅਤੇ ਸਾਲ ਕੁ ਹੋ ਗਿਆ ਹੁਣ ਉਹਨਾਂ ਕੋਈ ਕੰਮ ਨਹੀਂ ਸੀ ਹੁੰਦੇ, ਅਤੇ ਹੁਣ ਤਾਂ ਸਾਨੂੰ ਛੱਡ ਕੇ ਸਦਾ ਵਾਸਤੇ ਚਲੇ ਵੀ ਗਏ ਨੇ ਉਹ। ਪਰ ਇਹ ਹੈ ਕਿ ਬੜੀ ਜਦੋਂ ਐਵੇਂ ਦੀਆਂ ਚੀਜ਼ਾਂ ਘਰ 'ਚ ਆਉਂਦੀਆਂ ਤਾਂ ਉਹਨਾਂ ਦੀ ਯਾਦ ਬਹੁਤ ਆਉਂਦੀ ਆ। ਤਾਂ ਛੱਲੀਆਂ ਭੁੰਨਣ ਡਈ ਸੀ ਮੈਂ, ਲੈ ਕੇ ਆਏ ਸੀ ਕਿੰਨੀਆਂ ਸਾਰੀਆਂ। ਗੈ ਕੁਛ ਤਾਂ ਇੱਥੇ ਭੁੰਨ ਕੇ ਖਾਧੀਆਂ, ਪਰ ਜਿਹੜੀਆਂ ਚੁੱਲ੍ਹੇ 'ਚ ਭੁੰਨੀਆਂ ਸੀ ਉਹ ਉਹ ਇੰਨੀਆਂ ਟੇਸਟੀ ਸੀ ਨਾ, ਮਿਠਾਸ ਆਉਂਦੀ ਸੀ। ਗੈਸ 'ਤੇ ਦੂਸਰੇ ਦਿਨ ਦੋ ਤਿੰਨ ਭੁੰਨ ਲਈਆਂ ਸੀ, ਪਰ ਉਹਨਾਂ ਦੀ ਉਹ ਮਿਠਾਸ ਨਹੀਂ ਸੀ ਆਉਂਦੀ ਜੋ ਇਹਨਾਂ ਇਹ ਐਵੇਂ ਟੇਸਟ ਆਉਂਦਾ ਸੀ, ਵਧੀਆ ਸੀ। ਅੱਗ 'ਤੇ ਭੁੰਨੀਆਂ ਵਧੀਆ ਰਹਿੰਦੀਆਂ ਨੇ। ਹਰ ਸਾਲ ਹੀ ਇਸੇ ਤਰ੍ਹਾਂ ਹੀ ਘਰ ਲੈ ਕੇ ਆਉਂਦੇ ਨੇ ਛੱਲੀਆਂ। ਅਤੇ ਫਿਰ ਉਸ ਤੋਂ ਬਾਅਦ ਮੈਂ ਚੁੱਲ੍ਹਾ ਵੀ ਨਾ ਮੀਂਹ ਪੈ ਪੈ ਕੇ ਨਾ ਅਤੇ ਉੱਤੋਂ ਮਿੱਟੀ ਉੱਡ ਗਈ ਆ ਸਾਰੀ। ਬਰਸਾਤਾਂ ਦੇ ਦਿਨ ਹੁਣ ਖਤਮ ਹੋਣਗੇ ਨਾ ਅਤੇ ਫਿਰ ਮਿੱਟੀ ਲਗਾਵਾਂਗੇ ਇਹਨੂੰ। ਪਰੋਲਾ ਵੀ ਨਹੀਂ ਫਿਰ ਮੈਂ ਫੇਰਿਆ, ਜਦੋਂ ਬਾਰਿਸ਼ ਹੋ ਜਾਂਦੀ ਉਹ ਫਿਰ ਸਾਰੀ ਮਿੱਟੀ ਉੱਡ ਜਾਂਦੀ ਆ। ਬਾਹਰ ਪੈਲੀਆਂ ਵਿੱਚ ਆਏ ਸੀ, ਬੱਚਿਆਂ ਨੂੰ ਨਾ ਮੈਸੇਜ ਆਇਆ ਸਕੂਲੋਂ ਕਿ ਮਾਂ ਕੇ ਨਾਮ ਦਾ ਕਹਿੰਦੇ ਇੱਕ ਪੇੜ ਲਗਾਉਣਾ ਆ ਅਤੇ ਉਹਦੀ ਪਿੱਕ ਜਿਹੜੀ ਆ ਸਕੂਲ ਭੇਜੋ। ਅਤੇ ਅਸੀਂ ਬਾਹਰ ਖੇਤਾਂ ਵਿੱਚ ਆਏ ਸੀਗੇ ਅਤੇ ਇੱਥੇ ਮੈਂ ਪੌਦੇ ਲੱਗੇ ਨੇ ਨਾ ਕਿੰਨੇ ਸਾਰੇ, ਸਾਨੂੰ ਟੋਇਆ ਪੁੱਟ ਕੇ ਦੇਣ ਡਏ ਸੀ, ਕਹਿੰਦੇ ਮੈਂ ਕਰ ਦਿੰਦਾ ਅਤੇ ਇਹਦੇ ਵਿੱਚ ਤੁਸੀਂ ਲਾ ਲਓ। ਯੂਨੀਫਾਰਮ ਪਾ ਕੇ ਨਾ ਅਤੇ ਫਿਰ ਉਹ ਲਾਉਣਾ ਸੀਗਾ, ਅਤੇ ਮੈਂ ਅਤੇ ਅਰਨਬ ਨੇ ਸਾਡੀ ਪਿੱਕ ਇਹਨਾਂ ਨੇ ਸਕੂਲ ਭੇਜਣੀ ਆ। ਤਾਂ ਇਹ ਨਾ ਇਹਨੂੰ ਲੱਗਦੇ ਨੇ ਪਰਪਲ ਕਲਰ ਦੇ ਅਮਰੂਦ ਲੱਗਦੇ ਨੇ ਇਸ ਅਮਰੂਦ ਨੂੰ, ਜਿਹਦੇ ਕੋਲ ਮੈਂ ਖੜ੍ਹੀ ਹਾਂ ਨਾ। ਇਹਨੂੰ ਐਤਕੀ ਫਲ ਨਹੀਂ ਪਿਆ ਅਮਰੂਦ, ਅੱਗੇ ਤਾਂ ਲੱਗਦੇ ਸੀ, ਐਤਕੀ ਨਹੀਂ ਪਿਆ। ਇੱਕ ਫੁੱਲ ਖਿੜਿਆ ਸੀ, ਮੈਂ ਉਹ ਮੈਂ ਕਹਿਣੀ ਮੈਂ ਕਿਹਾ ਥੋੜ੍ਹਾ ਜ਼ੂਮ ਕਰਕੇ ਵਿਖਾ ਫੁੱਲ। ਇੱਕ ਫੁੱਲ ਖਿੜਿਆ ਸੀ, ਪਰਪਲ ਕਲਰ ਦਾ ਹੀ ਫੁੱਲ ਆ ਅਤੇ ਅਮਰੂਦ ਵੀ ਪਰਪਲ ਕਲਰ ਦੇ ਹੁੰਦੇ ਨੇ, ਪੂਰੇ ਜਾਮਣੀ ਕਲਰ ਦੇ ਹੁੰਦੇ ਨੇ। ਅਤੇ ਅਰਨਬ, ਪਹਿਲਾਂ ਮੈਂ ਲਗਾਉਣ ਲੱਗੀ, ਅਰਨਬ ਕਹਿੰਦਾ ਨਹੀਂ ਮੈਂ ਲਗਾਊਂਗਾ ਮੰਮਾ। ਉਹਨਾਂ ਕਿਹਾ ਕਿ ਬੱਚਿਆਂ ਨੇ ਲਾਉਣਾ ਵਾ ਅਤੇ ਨਾਲ ਮੰਮਾ ਨੇ ਹੈਲਪ ਕਰਨੀ ਆ, ਅਤੇ ਫਿਰ ਮੈਂ ਇਹਨੂੰ ਮੈਂ ਹੀ ਲਾਉਣਾ ਪਲਾਂਟ ਨੂੰ। ਅਤੇ ਇਹਦੀ ਪਿੱਕ ਭੇਜਾਂਗੇ ਸਕੂਲ, ਸਾਰੇ ਬੱਚੇ ਭੇਜ ਰਹੇ ਨੇ ਅਤੇ ਅਸੀਂ ਵੀ ਫਿਰ ਇਹਨੂੰ ਲਗਾ ਕੇ ਪੌਦੇ ਨੂੰ। ਐਵੇਂ ਦੀ ਐਕਟੀਵਿਟੀਆਂ ਜਿਹੜੀਆਂ ਨੇ ਕਈ ਸਕੂਲ 'ਚ ਕਰਾਉਂਦੇ ਰਹਿੰਦੇ ਨੇ ਬੱਚਿਆਂ ਨੂੰ, ਕਈ ਚੀਜ਼ਾਂ ਦਾ ਪਤਾ ਲੱਗਦਾ ਆ। ਅਤੇ ਯੂਨੀਫਾਰਮ ਦੇ ਨਾਲ ਹੀ ਉਹ ਅਸੀਂ ਬਣਾਈ ਸੀ ਵੀਡੀਓ ਵੀ, ਪਿੱਕ ਵੀ ਲਈ ਸੀ। ਮੈਂ ਕਿਹਾ ਚੱਲ ਆਏ ਹਾਂ ਬਾਹਰ ਅਤੇ ਹੁਣ ਵੇਖ ਜਾਈਏ ਕੇਲੇ ਲੱਗੇ ਨੇ, ਕਿੰਨੇ ਕੁ ਵੱਡੇ ਹੋਏ ਨੇ। ਗਰਮੀ ਬਹੁਤ ਜ਼ਿਆਦਾ, ਘੱਟ ਹੀ ਇੱਧਰ ਨੂੰ ਆਈਦਾ ਹੁਣ ਅਜੇ, ਕਿਉਂਕਿ ਨਾ ਘਾਹ ਵੀ ਬੜਾ ਹੋ ਗਿਆ, ਬਰਸਾਤਾਂ ਦਾ ਮੌਸਮ ਹੈ ਨਾ, ਅਤੇ ਘਾਹ ਵੀ ਬਹੁਤ ਜ਼ਿਆਦਾ ਹੋ ਗਿਆ, ਲੰਘਿਆ ਨਹੀਂ ਜਾਂਦਾ। ਅਤੇ ਚਲੋ ਵੇਖਣ ਆ ਗਏ। ਫਿਰ ਉਦੋਂ ਤਾਂ ਜਦੋਂ ਫਲ ਸ਼ੁਰੂ ਹੋਇਆ ਸੀ ਉਦੋਂ ਲੋ ਬਹੁਤ ਜ਼ਿਆਦਾ ਸੀ ਅਤੇ ਠਾਹ ਤੱਕ ਫਲ ਹੀ ਨਹੀਂ ਲੱਗਿਆ। ਵੇਖੋ ਨਾ ਕਿੰਨਾ ਤਣਾ ਉਹਦਾ ਖਾਲੀ ਰਹਿ ਗਿਆ ਅਤੇ ਉੱਪਰ ਫਲ ਲੱਗਿਆ। ਵੈਸੇ ਫਲ ਜਿੰਨਾ ਵੀ ਸੀ ਨਾ ਬਹੁਤ ਸੋਹਣਾ ਫਲ ਸੀਗਾ ਇਹਨੂੰ ਕੇਲੇ ਦੇ ਬੂਟੇ ਨੂੰ ਆਇਆ। ਚਲੋ ਜੀ ਵੇਖ ਕੇ ਫਿਰ ਸਾਹਮਣੇ ਮੇਰਾ ਇਰਾਦਾ ਸੀ ਕਿ ਉਹ ਅਮਰੂਦ ਆ ਅਤੇ ਉੱਥੋਂ ਅਮਰੂਦ ਤੋੜਾਂਗੇ। ਅਮਰੂਦ ਵੈਸੇ ਤੋੜੇ ਇੱਕ ਦੋ ਅਸੀਂ ਅਤੇ ਪਰ ਉੱਥੇ ਵੀ ਘਾਹ ਬਹੁਤ ਸੀਗਾ। Bye bye.